ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੇ। ਲੋਕ ਤਾਂ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਲੋਕ ਤਾਂ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਜੁਗੋ ਜੁਗ ਅਟੱਲ, ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਗੁਰੂ ਦਸਾਂ ਪਾਤਸ਼ਾਹਾਂ ਦੇ ਆਤਮਿਕ ਸਰੂਪ ਗੁੱਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਬੁਲੰਦ ਫਤਿਹ ਪ੍ਰਵਾਨੋ। ਕੋਈ ਰਸਨਾ ਵਾਂਝੀ ਨਾ ਰਹਿ ਜਾਏ। ਲਓ ਹਾਜ਼ਰੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਗੱਜ ਵੱਜ ਫਤਿਹ ਪ੍ਰਵਾਨੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨੇ ਕਿਰਪਾ ਕੀਤੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰਾ ਨਦਰ ਕਰੇ। ਸਤਿਗੁਰ ਬਖਸ਼ਿਸ਼ ਕੀਤੀ ਹੈ ਭਾਈ ਸਾਹਿਬ ਭਾਈ ਸਰਦਾਰ ਬਾਪੂ ਭਾਈ ਸਾਹਿਬ ਭਾਈ ਸਾਹਿਬ ਦੇ ਮਹਿੰਦਰ ਸਿੰਘ ਜੀ ਲੰਬੜਦਾਰ ਸਾਹਿਬ ਆ, ਜਿਨ੍ਹਾਂ ਦੇ ਲਾਡਲੇ ਪੋਤਰੇ ਕਾਕਾ ਚੰਨਪ੍ਰੀਤ ਸਿੰਘ ਜੀ ਜੋ ਵਿਦੇਸ਼ਾਂ ਵਿੱਚੋਂ ਹੁਣੇ ਆਏ ਨੇ, ਉਹਨਾਂ ਦੇ ਸ਼ੁਭ ਵਿਵਾਹ, ਸ਼ੁਭ ਆਨੰਦ ਕਾਰਜ ਦੀਆਂ ਖੁਸ਼ੀਆਂ ਅੰਦਰ ਆ ਉਹਨਾਂ ਦੇ ਪਿਤਾ ਜਥੇਦਾਰ ਬਾਬਾ ਜਗਤਾਰ ਸਿੰਘ ਜੀ ਤਾਰੀ ਬਾਬਾ, ਜਿਨ੍ਹਾਂ ਤੇ ਸਤਿਗੁਰ ਦੀ ਬਖਸ਼ਿਸ਼ਾਂ, ਬੜੀਆਂ ਰਹਿਮਤਾਂ ਕਿਰਪਾ ਨੇ ਤੇ ਸਤਿਗੁਰ ਨੇ ਉਹਨਾਂ ਨੂੰ ਇਹ ਖੁਸ਼ੀਆਂ ਦੇ ਮੌਕੇ ਬਖਸ਼ਿਸ਼ ਕੀਤੇ ਨੇ। ਸਤਿਗੁਰ ਨੇ ਜੇ ਪਾ ਕਰਕੇ ਇਹ ਗੱਲ ਕਹੀ ਹੈ, ਇਹ ਬਚਨ ਕੀਤੇ ਨੇ ਸਤਿਗੁਰ ਨੇ ਆਪਣੀ ਬਾਣੀ ਦੇ ਵਿੱਚ। ਕਹਿੰਦੇ ਜੇ ਸਤਿਗੁਰ ਦੀ ਨਜ਼ਰ ਹੋਵੇ ਤਾਂ ਫਿਰ ਇਹ ਪਾਤਸ਼ਾਹੀਆਂ ਮਿਲਦੀਆਂ ਨੇ, ਤਾਂ ਫਿਰ ਇਹ ਖੁਸ਼ੀਆਂ ਦੇ ਮੌਕੇ ਮਿਲਦੇ ਨੇ। ਆਖੋ ਸਤਨਾਮ ਐਵੇਂ ਨਹੀਂ ਮਿਲਦੇ ਸਤਿਗੁਰ ਕਹਿੰਦੇ ਖੁਸ਼ੀਆਂ, ਪਾਤਸ਼ਾਹੀਆਂ, ਵਡਿਆਈਆਂ।
ਸ੍ਰੀ ਵਾਹਿਗੁਰੂ।
ਜੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਹੋ ਜਾਵੇ ਨਾ, ਤਾਂ ਫਿਰ ਇਹ ਖੁਸ਼ੀਆਂ ਦੇ ਖੇੜੇ ਮਿਲਦੇ ਨੇ। ਇਹ ਐਵੇਂ ਨਹੀਂ ਮਿਲਦੇ। ਪੁੱਤਰ ਮਿੱਠੜਾ ਮੇਵਾ ਰੱਬ ਸਭ ਨੂੰ ਦੇਵੇ, ਕਿਉਂਕਿ ਪਹਿਲੀ ਖੁਸ਼ੀ ਹੁੰਦੀ ਹੈ ਪੁੱਤਰ ਦੇ ਜਨਮ ਦੀ ਤੇ ਦੂਜੀ ਖੁਸ਼ੀ ਹੁੰਦੀ ਹੈ ਪੁੱਤਰ ਦੇ ਵਿਵਾਹ ਦੀ। ਇਹ ਦੋਵੇਂ ਖੁਸ਼ੀਆਂ ਉਦੋਂ ਮਿਲਦੀਆਂ ਨੇ ਜਦੋਂ ਸਤਿਗੁਰ ਹੋਣ ਜੀ ਬੇਪਰਵਾਹ ਜੀ, ਉਦੋਂ ਖੁਸ਼ੀਆਂ ਮਿਲਦੀਆਂ ਨੇ। ਉਦੋਂ ਤੋਂ ਹੀ ਮਨ ਦੇ ਵਿੱਚ ਆਸਾਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਪੁੱਤਰ ਦਾ ਜਨਮ ਹੋਵੇ। ਤੇ ਅੱਜ ਆ ਸਾਲਾਂ ਤੋਂ ਮਹੀਨੇ, ਮਹੀਨਿਆਂ ਤੋਂ ਹਫ਼ਤੇ, ਹਫ਼ਤਿਆਂ ਤੋਂ ਉਹ ਘੜੀ ਪਲ ਜਿਹੜਾ ਹੈ ਸਮਾਂ ਭਾਈ ਸਾਹਿਬ ਭਾਈ ਸਾਡੇ ਜਗਤਾਰ ਸਿੰਘ ਜੀ ਜਥੇਦਾਰ ਭਾਈ ਸਾਹਿਬ ਅਵਤਾਰੀ ਨੂੰ ਇਹ ਬਖਸ਼ਿਸ਼ਾਂ ਹੋਈਆਂ ਉਹਨਾਂ ਦੇ ਲਾਡਲੇ ਹੋਣਹਾਰ ਪੁੱਤਰ ਕਾਕਾ ਚਰਨਪ੍ਰੀਤ ਸਿੰਘ ਜੀਆਂ ਦੇ ਸ਼ੁਭ ਵਿਵਾਹ ਦੇ ਅੰਦਰ ਸਤਿਗੁਰਾਂ ਦਾ ਧੰਨਵਾਦ ਕੀਤਾ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸਹਿਜ ਪਾਠ ਦੀ ਸੇਵਾ ਗੁਰੂ ਕੇ ਵਜ਼ੀਰਾਂ ਨੇ ਕੀਤੀ ਹੈ। ਉਪਰੰਤ ਨੌਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਬੈਰਾਗਮਈ ਭੋਗ ਦੇ ਜਿਹੜੇ ਸ਼ਲੋਕ ਨੇ, ਉਹ ਆਪ ਸੰਤ ਸੰਗਤਾਂ ਨੇ ਸਰਵਣ ਕੀਤੇ ਨੇ। ਬਹੁਤ ਸਾਰਾ ਮਾਣ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਜਥੇਦਾਰ ਸਾਡੇ, ਉਹਨਾਂ ਵੱਲੋਂ ਆਪਣੇ ਲੜਕੇ ਦੇ ਵਿਵਾਹ ਦੀਆਂ ਖੁਸ਼ੀਆਂ ਅੰਦਰ 200 ਲੱਖ ਦਮੜਾ ਜਥੇ ਨੂੰ ਮਾਣ ਬਖਸ਼ਿਸ਼ ਕਰਕੇ ਕੀਤਾ ਹੈ। ਹੋਰ ਗੁਰੂ ਕੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਨੇ, ਸਾਡੇ ਸਰਸਾ ਨਗਰ ਤੋਂ ਵੀਰ ਆਏ ਨੇ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਕਾਕਾ ਚੰਨਪ੍ਰੀਤ ਸਿੰਘ ਜੀ ਵੱਲੋਂ ਵੀ ਬਹੁਤ ਸਾਰਾ ਮਾਣ, 100 ਲੱਖ ਦਮੜਾ। ਇਹਨਾਂ ਦੀ ਮਾਤਾ ਜੀ ਵੱਲੋਂ ਵੀ ਬਹੁਤ ਸਾਰਾ ਮਾਣ। ਕੁਲਵਿੰਦਰ ਕੌਰ ਜੀ ਸਾਡੇ ਬੜੇ ਮਿੱਠੇ ਸੁਭਾਅ ਦੇ ਨੇ, ਕਾਫੀ ਸਮੇਂ ਤੋਂ ਸਾਡਾ ਪਿਆਰ ਜਿਹੜਾ ਬਾਬਾ ਜਗਤਾਰ ਸਿੰਘ ਤਾਰੀ ਜੀ ਨਾਲ 20 ਸਾਲ ਤੋਂ ਅਸੀਂ ਦੋਨੇ ਸਾਥੀ ਇਹਨਾਂ ਦੇ ਨਾਲ ਗੁਰੂ ਕੀ ਬਾਣੀ ਦੀ ਸੇਵਾ ਨਿਭਾਉਂਦੇ ਨੇ। ਸਾਡਾ ਪਿਆਰ ਜਿਹੜਾ ਹੈ ਘੱਟੋ ਘੱਟ 20 ਸਾਲ ਤੋਂ ਬਣਿਆ ਆ ਰਿਹਾ ਹੈ ਸਤਿਗੁਰ ਦੀ ਕਿਰਪਾ ਦੇ ਨਾਲ। ਸੋ ਕਿਰਪਾ ਹੋਈ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ, 15 ਮਿੰਟ ਦਾ ਸਮਾਂ ਸਾਨੂੰ ਮਿਲਿਆ ਹੈ। ਸੋ ਗੁਰੂ ਕੇ ਪਿਆਰਿਓ, ਵਿਆਹ ਜਿਹੜੇ ਨੇ ਤੇ ਆਨੰਦ ਕਾਰਜ ਦਾ ਇਹ ਸਤਿਗੁਰਾਂ ਦੇ ਸਮੇਂ ਅੰਦਰ ਵੀ ਮੰਗ ਜਿਹੜੀ ਹੈ, ਗੁਰੂ ਕੀਆਂ ਸੰਗਤਾਂ ਅੱਜ ਬੇਨਤੀ ਕਰਦਿਆਂ ਹੋਇਆਂ ਇਹ ਮੰਗ ਜਿਹੜੀ ਹੈ ਸਤਿਗੁਰਾਂ ਤੋਂ ਸੰਗਤਾਂ ਵੀ ਕਰਦੀਆਂ ਰਹਿੰਦੀਆਂ ਨੇ। ਕਹਿੰਦੇ ਨੇ ਅਨੰਦਪੁਰ ਸਾਹਿਬ ਦੀ ਸਾਖੀ ਮੈਂ 2 ਮਿੰਟ ਦੀ ਸੁਣਾ ਦੇਣੀ ਆ, ਉਸ ਤੋਂ ਬਾਅਦ ਇੱਕ ਕਵਿਤਾ, ਕਿਉਂਕਿ ਜਦ ਤੱਕ ਸੰਗਤ ਆ ਜਾਵੇ, ਸਾਡੇ ਪੰਥਕ ਜਥੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਢੌਰ ਸਾਹਿਬ ਨੇ ਆਪ ਨੂੰ ਵਿਸਤਾਰ ਦੇ ਨਾਲ ਗੁਰੂ ਜਸ ਦੇ ਨਾਲ, ਇਤਿਹਾਸ ਦੇ ਨਾਲ ਜੋੜਨਾ ਹੈ। ਮੈਂ ਕਹਿੰਦਾ ਜਦ ਤੱਕ ਸੰਗਤ ਜਿਹੜੀ ਹਾਲ ਸਾਡਾ ਜਿਹੜਾ ਭਰ ਜਾਵੇ, ਆਓ ਕਲਗੀਆਂ ਵਾਲੇ ਪਾਤਸ਼ਾਹ ਆਨੰਦਗੜ੍ਹ ਸਾਹਿਬ ਦੀ ਧਰਤੀ ਤੇ ਉਸਾਰੀ ਕਰ ਰਹੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਸਾਰੀ ਹੋ ਰਹੀ ਹੈ, ਕਿਲ੍ਹਾ ਆਨੰਦਗੜ੍ਹ ਲੱਗੇ ਹੋਏ ਨੇ, ਮਜ਼ਦੂਰ ਲੱਗੇ ਹੋਏ ਨੇ, ਸੇਵਾ ਦੇ ਜੁਟੇ ਹੋਏ ਨੇ। ਕੀ ਹੋਇਆ ਭਾਣਾ ਕਿ ਕਲਗੀਆਂ ਵਾਲੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸੁਨਹਿਰੀ ਚੋਲਾ ਸਜਿਆ ਹੋਇਆ, ਅੱਜ ਕਲਗੀ ਸਜਾਈ ਹੋਈ ਹੈ ਹੀਰੇ ਜਵਾਹਰਾਤ ਵਾਲੀ, ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸ਼ਸਤਰ ਸਜਾਏ ਹੋਏ ਨੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ, ਤੇ ਕਿਤੇ ਜਾਣ ਦੀ ਬਾਹਰ ਦੀ ਤਿਆਰੀ ਕੀਤੀ ਹੋਈ ਹੈ, ਤੇ ਨਾਲ ਸਿੰਘ ਵੀ ਨਾਲ ਲੜਦੀਆਂ ਫੌਜਾਂ ਤਿਆਰ ਬਰ ਤਿਆਰ ਆਪਣੇ ਘੋੜੇ ਲੈ ਕੇ ਕਿਤੇ ਬਾਹਰ ਜਾਣ ਦੇ ਲਈ ਤਿਆਰੇ ਖੱਤੇ ਹੋਏ ਨੇ। ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਜਾਂਦਿਆਂ ਜਾਂਦਿਆਂ ਆਨੰਦਗੜ੍ਹ ਸਾਹਿਬ ਦੀ ਉਸਾਰੀ ਹੋ ਰਹੀ ਹੈ ਤੇ ਦੇਖ ਕੇ ਚੱਲੀਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਾਤਸ਼ਾਹ ਉਹ ਆਨੰਦਗੜ੍ਹ ਦੀ ਧਰਤੀ ਤੇ ਜਦੋਂ ਆਏ ਨੇ ਸਿੰਘਾਂ ਸਮੇਤ, ਗਾਰਾ ਬਣਾ ਰਹੇ ਸੀ ਸਿੰਘ। ਆਖੋ ਸਤਨਾਮ ਉਹ ਚੂਨੇ ਦੀ ਤਿਆਰੀ ਦੇ ਨਾਲ ਆਨੰਦਗੜ੍ਹ ਸਾਹਿਬ ਦੀ ਉਸਾਰੀ ਹੋ ਰਹੀ ਹੈ, ਸਤਿਗੁਰ ਖੜੇ ਹੋਏ ਨੇ।
ਸ੍ਰੀ ਵਾਹਿਗੁਰੂ।
ਕਿੱਥੇ ਖੜੇ ਨੇ? ਜਿੱਥੇ ਗਾਰਾ, ਜਿੱਥੇ ਚੂਨਾ ਤਿਆਰ ਹੋ ਰਿਹਾ ਹੈ, ਕੇਹੀ ਦੇ ਨਾਲ ਸੇਵਾਦਾਰ ਡਟੇ ਹੋਏ ਨੇ। ਇੱਕ ਸਿੱਧ ਸਾਦਰਾ ਸਿੰਘ ਜਿਹੜਾ ਸੀ ਉਹ ਕੇਹੀ ਚਲਾ ਰਿਹਾ ਸੀ। ਆਖੋ ਸਤਨਾਮ ਤੁਸੀਂ ਸਾਰੇ ਜਾਣਦੇ ਹੋ ਜ਼ਿਮੀਂਦਾਰ ਲੋਕ ਨੇ, ਕੇਹੀ ਨੂੰ ਜਦੋਂ ਚਲਾ ਰਹੇ ਨੇ ਤੇ ਕੀ ਭਾਣਾ ਵਰਤਿਆ ਹੈ ਕਿ ਸਤਿਗੁਰਾਂ ਦੇ ਚੋਲੇ ਤੇ ਉਹ ਗਾਰੇ ਦੇ ਛਿੱਟੇ ਪੈ ਗਏ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ ਗਾਰੇ ਦੇ ਛਿੱਟੇ ਪੈ ਗਏ, ਕੇਹੀ ਇਹੀ ਜਿਹੀ ਚੱਲੀ ਤੇਜ਼ ਆ ਸਿੰਘ ਤੋਂ ਕਲਗੀਆਂ ਵਾਲੇ ਪਾਤਸ਼ਾਹ ਦਾ ਜਿਹੜਾ ਚੋਲਾ ਹੈ ਨਾ, ਤਿਆਰੀ ਕੱਸੀ ਹੋਈ ਹੈ ਮੇਰੇ ਸਤਿਗੁਰ ਕਲਗੀਆਂ ਵਾਲੇ ਪਾਤਸ਼ਾਹ ਨੇ ਬਾਹਰ ਜਾਣ ਦੀ, ਤੇ ਚੋਲੇ ਦੇ ਛਿੱਟੇ ਪੈ ਗਏ ਨੇ ਗਾਰੇ ਦੇ, ਚੋਲਾ ਜਿਹੜਾ ਥੋੜਾ ਖਰਾਬ ਹੋ ਗਿਆ।
ਸ੍ਰੀ ਵਾਹਿਗੁਰੂ।
ਸਤਨਾਮ ਸਤਿਗੁਰ ਵੇਖ ਰਹੇ ਨੇ, ਕੋਈ ਗੱਲ ਨਹੀਂ।
ਸ੍ਰੀ ਵਾਹਿਗੁਰੂ।
ਸੋਚਿਆ ਕਿ ਹੁਣ ਮੈਨੂੰ ਵਾਪਸ ਭੋਰਾ ਸਾਹਿਬ ਦੀ ਧਰਤੀ ਤੇ ਜਾਣਾ, ਜਿੱਥੇ ਉਹਨਾਂ ਦੀ ਰਿਹਾਇਸ਼ ਸੀ। ਕਹਿੰਦੇ ਚੋਲਾ ਜਿਹੜਾ ਹੈ ਹੁਣ ਬਦਲਣਾ ਪੈਣਾ ਹੈ। ਬਾਬਾ ਕਲਗੀਆਂ ਵਾਲੇ ਪਾਤਸ਼ਾਹ ਸਤਿਗੁਰ ਨੇ ਕੁਝ ਨਹੀਂ ਕਿਹਾ ਸੇਵਾਦਾਰ ਨੂੰ। ਜਦੋਂ ਸਤਿਗੁਰ ਜੀ ਨੇ ਪਿੱਠ ਮੋੜੀ ਹੈ, ਭੋਰਾ ਸਾਹਿਬ ਵੱਲੋਂ ਚੱਲੇ ਨੇ ਤੇ ਸਿੰਘਾਂ ਨੇ ਉਸ ਸੇਵਾਦਾਰ ਨੂੰ ਫੜ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੇਵਾਦਾਰਾਂ ਨੇ ਜਿਹਨੇ ਕਹੀ ਚਲਾਈ ਸੀ ਜ਼ੋਰ ਦੇ ਨਾਲ, ਤੇ ਉਹਨਾਂ ਨੂੰ ਫੜ ਕੇ ਉਹਦਾ ਸੋਧਾ ਲਾਤਾ। ਆਖੋ ਸਤਨਾਮ ਸੋਧਾ ਲਾਤਾ ਸਤਿਗੁਰਾਂ ਨੇ।
ਸ੍ਰੀ ਵਾਹਿਗੁਰੂ।
ਥੋੜੇ ਜਿਹੇ ਕਿੱਲਾ ਕੁ ਅੱਗੇ ਗਏ ਸੀ, ਉਹ ਰੋਂਦਾ ਰੋਂਦਾ ਸਤਿਗੁਰਾਂ ਦੇ ਚਰਨਾਂ 'ਚ ਗਿਰ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਤਿਗੁਰ ਜੀ ਕਹਿੰਦੇ ਮੇਰੇ ਤੇ ਗਲਤੀ ਹੋ ਗਈ ਹੈ, ਤੁਹਾਡਾ ਚੋਲਾ ਜਿਹੜਾ ਹੈ ਮੇਰੇ ਤੇ ਕਹੀ ਦੇ ਨਾਲ, ਗਾਰੇ ਦੇ ਨਾਲ ਲਿਬੜ ਗਿਆ ਹੈ ਸਤਿਗੁਰ, ਤੇ ਮੈਨੂੰ ਤੇ ਸੇਵਾਦਾਰਾਂ ਨੇ ਬਹੁਤ ਕੁੱਟਿਆ। ਆਖੋ ਸਤਨਾਮ ਸੇਵਾਦਾਰਾਂ ਨੇ ਬਹੁਤ ਕੁੱਟਿਆ ਹੈ।
ਸ੍ਰੀ ਵਾਹਿਗੁਰੂ।
ਸਤਿਗੁਰ ਵਾਪਸ ਆ ਗਏ ਨੇ। ਸੇਵਾਦਾਰ ਨੂੰ ਪੁੱਛਦੇ ਨੇ, ਤਾੜਨਾ ਕੀਤੀ ਹੈ? ਕਹਿੰਦੇ ਤੁਸੀਂ ਕਿਉਂ ਕੀਤਾ ਇਹ ਕੰਮ? ਮੈਂ ਤੇ ਕੁਝ ਨਹੀਂ ਕਿਹਾ ਇਹਨਾਂ ਨੂੰ, ਤੁਸੀਂ ਕਿਉਂ ਤਾੜਨਾ ਕੀਤਾ ਹੈ? ਫੇਰ ਸਤਿਗੁਰ ਜੀ ਪਤਾ ਕੀ ਕਹਿਣ ਲੱਗੇ ਫਿਰ? ਹੁਣ ਉਹ ਰੋਜ਼ ਇਹ ਬੇਨਤੀ ਤਰਲਾ ਕਰਦਾ ਹੁੰਦਾ ਸੀ ਕਲਗੀਆਂ ਵਾਲੇ ਪਾਤਸ਼ਾਹ, ਜਦੋਂ ਵੀ ਮਿਲਣਾ ਕਿਹੜੀ ਗੱਲ ਕਹਿੰਦਾ ਸੀ? ਸਤਿਗੁਰ ਮੇਰੇ ਤੇ ਕਿਰਪਾ ਕਰਿਓ, ਮੇਰੇ ਵੀ ਸੰਜੋਗ ਕਿਸੇ ਭਾਗਾਂ ਵਾਲੀ ਲੜਕੀ ਦੇ ਨਾਲ ਮੇਰੇ ਸੰਜੋਗ ਜ਼ਰੂਰ ਜੋੜਿਓ। ਤੇ ਰੋਜ਼ ਕਹਿੰਦਾ ਹੁੰਦਾ ਸੀ ਸਤਿਗੁਰਾਂ ਨੂੰ। ਤੇ ਹੁਣ ਕਲਗੀਆਂ ਵਾਲੇ ਪਾਤਸ਼ਾਹ ਨੇ ਸਿੰਘਾਂ ਨੂੰ ਇਕੱਠੇ ਕਰ ਲਿਆ। ਆਖੋ ਸਤਨਾਮ ਸਿੰਘਾਂ ਨੂੰ ਇਕੱਠੇ ਕਰ ਲਿਆ।
ਸ੍ਰੀ ਵਾਹਿਗੁਰੂ।
ਕਹਿੰਦੇ ਕਿਨ ਭਾਈ ਸਭ ਤੋਂ ਪਹਿਲਾਂ ਚਪੇੜ ਮਾਰੀ ਹੈ ਤੇ ਕਿਨ ਸੋਧਾ ਲਾਇਆ ਏ ਇਸ ਸਿੰਘ ਦਾ? ਕਹਿੰਦੇ ਜੀ ਇਹ ਸਿੰਘ ਨੇ ਲਾਇਆ ਹੈ ਸੋਧਾ। ਆਖੋ ਸਤਨਾਮ ਸਤਿਗੁਰ ਪਤਾ ਹੁਣ ਕੀ ਕਹਿਣ ਲੱਗੇ ਉਹਨੂੰ?
ਸ੍ਰੀ ਵਾਹਿਗੁਰੂ।
ਕਹਿੰਦੇ ਤੇਰੇ ਕਿੰਨੇ ਬੇਟੀਆਂ ਨੇ? ਕਹਿੰਦਾ ਜੀ ਮੇਰੇ ਦੋ ਬੇਟੀਆਂ ਨੇ। ਆਖੋ ਸਤਨਾਮ ਮੇਰੇ ਦੋ ਬੇਟੀਆਂ ਨੇ।
ਸ੍ਰੀ ਵਾਹਿਗੁਰੂ।
ਕਹਿੰਦੇ ਇੱਕ ਬੇਟੀ ਦਾ ਸਾਕ ਜਿਹੜਾ ਤੈਨੂੰ ਇਸ ਸਿੰਘ ਨੂੰ ਦੇਣਾ ਪੈਣਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਕਿਰਪਾ ਕੀਤੀ ਹੈ ਉਸ ਸਿੰਘ ਦੀ ਵਿਵਾਹ ਜਿਹੜਾ ਸ਼ੁਭ ਆਨੰਦ ਕਾਰਜ ਸਤਿਗੁਰਾਂ ਨੇ ਇਸ ਤਰ੍ਹਾਂ ਇਹ ਮੰਗਾਂ ਪੂਰੀਆਂ ਕਰਦੇ ਹੁੰਦੇ ਸੀ। ਸੋ ਆਓ, ਸਮਾਂ ਆਇਆ ਏ ਭਾਈ ਸਾਹਿਬ ਭਾਈ ਸਰਦਾਰ ਜਥੇਦਾਰ ਸਾਡੇ ਜਗਤਾਰ ਸਿੰਘ ਜੀ ਤਾਰੀ ਬਾਬੇ ਨੂੰ, ਉਹਨਾਂ ਦੇ ਹੋਣਹਾਰ ਸੁਪੁੱਤਰ ਲਾਡਲੇ ਪੁੱਤਰ ਦਾ ਵਿਆਹ ਜਿਹੜਾ ਕੱਲ੍ਹ ਉਹ ਸ਼ੁਭ ਆਨੰਦ ਕਾਰਜ ਹੋਣੇ ਨੇ। ਆਓ, ਪੁੱਤਰ ਐਸਾ ਇੱਕ ਨਿਸ਼ਾਨ ਹੈ ਜਗ ਦੇ ਵਿੱਚ। ਭਾਈ ਸਾਹਿਬ ਜੀ, ਉਹ ਜਿਨ੍ਹਾਂ ਦੇ ਘਰ ਪੁੱਤਰ ਨਹੀਂ ਨਾ ਹੁੰਦਾ, ਉਹਨਾਂ ਨੂੰ ਪੁੱਛਿਓ, ਜਿੰਨੀ ਮਾਇਆ ਇਕੱਠੀ ਹੁੰਦੀ ਸਭ ਫੇਕੜੀ ਹੋ ਜਾਂਦੀ ਹੈ, ਜਿੰਨੀ ਜ਼ਮੀਨ ਇਕੱਠੀ ਕੀਤੀ ਹੁੰਦੀ ਹੈ ਸਭ ਮਨ ਦੇ ਵਿੱਚ ਕੌੜਾ ਰੂਪ ਬਣ ਕਰ ਕਰ ਜਾਂਦੀ ਹੈ। ਜਦੋਂ ਤੱਕ ਸਾਂਭਣੇ ਵਾਲਾ ਨਾ ਹੋਵੇ ਤੇ ਮਨ ਦੇ ਵਿੱਚ ਇਹ ਬੁਲਬੁਲੇ ਜਿਹੜੇ ਨੇ ਕੌੜੇਪਨ ਦੇ ਵਿੱਚ ਆ ਜਾਂਦੇ ਨੇ। ਨਾ ਮਾਇਆ ਚੰਗੀ ਲੱਗਦੀ ਹੈ, ਨਾ ਕੋਈ ਰਿਸ਼ਤੇਦਾਰ ਚੰਗਾ ਲੱਗਦਾ।
ਜਦੋਂ ਤੱਕ ਪੁੱਤਰ ਦਾ ਮਿੱਠੜਾ ਮੇਵਾ ਨਹੀਂ ਮਿਲਦਾ, ਉਦੋਂ ਤੱਕ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਪੀਰਾਂ ਪੈਗੰਬਰਾਂ ਨੂੰ ਵੀ ਇਸ ਦੀ ਲੋੜ ਪਈ ਹੈ, ਸਾਧਾਂ ਸੰਤਾਂ ਨੂੰ ਵੀ ਇਸ ਦੀ ਪੁੱਤਰ ਦੀ ਲੋੜ ਪਈ ਹੈ। ਸਤਿਗੁਰਾਂ ਨੇ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਬਾਬਾ ਬੁੱਢਾ ਜੀਆਂ ਦੇ ਚਰਨਾਂ 'ਚ ਮਾਤਾ ਗੰਗਾ ਜੀ ਨੂੰ ਭੇਟ ਕਰਕੇ ਇਹ ਬਖਸ਼ਿਸ਼ਾਂ ਹੋਈਆਂ ਸੀ। ਸੋ ਗੁਰੂ ਕੇ ਪਿਆਰੇ, ਜਿੱਥੇ ਇਹ ਸਭ ਨੂੰ ਲੋੜ ਪੈਂਦੀ ਆ, ਉਹ ਕਿਸੇ ਅੱਖਰ ਦੇ, ਕਿਸੇ ਕਵੀ ਨੇ ਦੋ ਅੱਖਰ ਜਿਹੜੇ ਨੇ ਪੁੱਤਰਾਂ ਵਾਸਤੇ ਲਿਖੇ ਨੇ, ਉਹ ਮੇਰੇ ਸਾਥੀ ਹਾਂਜੀ ਕੋਲ ਸਰਵਣ ਕਰੋ ਜੀ।
ਪੰਡ ਸੋਨਾ ਪਿਆ ਹੋਵੇ, ਚੱਲਦੀਆਂ ਹੋਣ ਸੈਂਕੜੇ ਗੱਡੀਆਂ, 100 ਵਿੱਘਾ ਜ਼ਮੀਨ ਹੋਵੇ, ਚਰਦੀਆਂ ਹੋਣ ਘੋੜੀਆਂ ਛੱਡੀਆਂ।
ਕੰਮ ਹੋਣ ਇਸ਼ਾਰਿਆਂ ਤੇ, ਕੰਮ ਹੋਣ ਇਸ਼ਾਰਿਆਂ ਤੇ, ਨੌਕਰ ਹੋਣ ਹਜ਼ਾਰਾਂ ਦੇ, ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਉਹ ਜਿਉਂਦਾ ਮਰ ਜਾਂਦਾ, ਉਹ ਜਿਉਂਦਾ ਮਰ ਜਾਂਦਾ, ਜਿਸ ਨੂੰ ਕੋਈ ਔਂਤਰਾ ਆਖੇ। ਪੁੱਤ ਜਿਸ ਦਾ ਹੋਵੇ ਨਾ, ਉਸ ਦੀ ਫਸਲ ਉਜਾੜ ਨ ਰਾਖੇ।
ਜਿਸ ਘਰ ਵਿੱਚ ਬਾਲ ਨਹੀਂ, ਜਿਸ ਘਰ ਵਿੱਚ ਵਾਲ ਨਹੀਂ, ਮਾਪੇ ਨਾਲ ਹੌਕਿਆਂ ਮਰਦੇ, ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਧਨ ਪੁੱਤਰ ਦੋ ਚੀਜ਼ਾਂ, ਧਨ ਪੁੱਤਰ ਦੋ ਚੀਜ਼ਾਂ, ਜਿੱਥੇ ਆਉਣ ਰੌਣਕਾਂ ਲੱਗਣਾ, ਕਵੀਆਂ ਦੀ ਖਾਸ ਜਗ੍ਹਾ, ਉੱਥੇ ਦੀਪ ਖੁਸ਼ੀ ਦੇ ਜਗਣਾ।
ਤਾਕਤ ਧਨ ਪੁੱਤਰਾਂ ਦੀ, ਤਾਕਤ ਧਨ ਪੁੱਤਰਾਂ ਦੀ, ਬੇਕੋਲ ਲੋਕ ਹਾਮੀਆਂ ਭਰਦੇ, ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਪੁੱਤਰਾਂ ਦੀ ਖਿੱਚ ਪਿੱਛੇ, ਪੁੱਤਰਾਂ ਦੀ ਖਿੱਚ ਪਿੱਛੇ, ਮਾਪੇ ਖਿੱਚੇ ਘਰਾਂ ਨੂੰ ਆਉਂਦੇ। ਇੱਕ ਖੂਨ ਦੇ ਰਿਸ਼ਤੇ ਨੂੰ ਪੰਛੀ ਨਹੀਂ ਵਿਛੜਨਾ ਚਾਹੁੰਦੇ।
ਇੱਕ ਪੁੱਤ ਨਾਲ ਰੁੱਝ ਜਾਂਦੇ, ਇੱਕ ਪੁੱਤ ਨਾਲ ਰੁੱਝ ਜਾਂਦੇ, ਭਾਵੇਂ ਸੌ ਜੀ ਹੋਵਣ ਘਰ ਦੇ, ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਪਏ ਚੋਗਾ ਚੁਗਦੇ ਨੇ, ਪਏ ਚੋਗਾ ਚੁਗਦੇ ਨੇ, ਪੰਛੀ ਸੌ ਸੌ ਕੋਹ ਤੇ ਜਾਂਦੇ, ਪਰ ਚੂੰਝਾਂ ਪ੍ਰੇਮ ਦੀਆਂ ਪਾਉਂਦੇ ਵੋਟਾਂ ਦੇ ਆ ਕੇ।
ਉਹ ਡਿੱਗ ਜੇ ਆਲਣੇ ਚੋਂ, ਉਹ ਡਿੱਗ ਪਏ ਆਲਣੇ ਚੋਂ, ਪੰਛੀ ਨਹੀਂ ਵਿਛੋੜਾ ਜਰਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਪੁੱਤਰਾਂ ਦੇ ਖਾਤਰ ਹੈ, ਪੁੱਤਰਾਂ ਦੇ ਖਾਤਰ ਹੈ, ਮਾਪੇ ਜਾਲ ਖੂਹਾਂ ਤੇ ਪਾਉਂਦੇ। ਇਸ ਮਹਿੰਗੀ ਦਾਤ ਲਈ ਭੈਰੋਂ ਗੁੱਗੇ ਪੀਰ ਮਨਾਉਂਦੇ।
ਪੁੱਤਰਾਂ ਦੀ ਘਾਟ ਵੇਲੇ, ਪੁੱਤਰਾਂ ਦੀ ਘਾਟ ਵੇਲਾ ਭਾਂਡੇ ਰਹਿਣ ਗੜਕਦੇ ਘਰ ਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਸਰਵਰ ਜਿਹੇ ਸਖੀਆਂ ਨੂੰ, ਸਰਵਰ ਜਿਹੇ ਸਖੀਆਂ ਨੂੰ ਬੁੱਲੇ ਚੂਰਮੇ ਨਿਤ ਖਵਾਵਣ, ਡੌਕਣ ਤਲ ਚੁੰਮਣ ਲਈ ਬਣ ਕੇ ਵਿੱਚ ਪਹਾੜਾਂ ਜਾਵਣਾ।
ਉਹ ਸਤਿਗੁਰ ਦੀ ਮਿਹਰ ਤੋਂ ਬਿਨਾਂ, ਸਤਿਗੁਰ ਦੀ ਮਿਹਰ ਤੋਂ ਬਿਨਾਂ ਡੁੱਬਦੇ ਬੇੜੇ ਕਦੇ ਨਹੀਂ ਤਰਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਕਈ ਭਾਈਆਂ ਪੰਡਤਾਂ ਦੇ, ਕਈ ਭਾਈਆਂ ਪੰਡਤਾਂ ਦੇ ਅੱਖੀਂ ਵੇਖੇ ਕੱਢਦੇ ਗੇੜੇ, ਮੱਥੇ ਰਗੜਾ ਲੈਂਦੇ, ਪਰ ਨਹੀਂ ਪਾਰ ਹੋਵਦੇ ਬੇੜੇ।
ਉਹ ਛਾਤੀ ਲੱਗਿਆਂ ਨਾਲ, ਉਹ ਛਾਤੀ ਲੱਗਿਆਂ ਤੇ ਤਪਦੇ ਵਿੱਚ ਮਾਪਿਆਂ ਨੇ ਡਰਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਕਈ ਸਾਧ ਵੀ ਵੇਖੇ ਨੇ, ਕਈ ਸਾਧ ਵੀ ਵੇਖੇ ਨੇ, ਕੱਢਦੇ ਪੁੱਤਰਾਂ ਬਦਲੇ ਹਾੜੇ, ਭਾਣਾ ਸਮਝਾਉਣ ਵਾਲੇ ਦੇਖੇ ਪੈਂਦੇ ਵਿੱਚ ਪਵਾੜੇ।
ਸਤਿਗੁਰ ਦੇ ਹੁਕਮ ਬਿਨਾਂ, ਸਤਿਗੁਰ ਦੇ ਹੁਕਮ ਬਿਨਾਂ ਕਿਹੜਾ ਖਾਲੀ ਝੋਲੀ ਭਰਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ।
ਪੁੱਤਰਾਂ ਦੇ ਦਰਦ ਬੁਰੇ, ਪੁੱਤਰਾਂ ਦੇ ਦਰਦ ਬੁਰੇ, ਜਾਂਦਾ ਨਹੀਂ ਵਿਛੋੜਾ ਜਰਿਆ। ਖਿੱਚ ਪਾਈ ਮਮਤਾ ਨੇ, ਦਸ਼ਰਥ ਡਿੱਗ ਮਹੱਲੋਂ ਮਰਿਆ।
ਜੋਗੀ ਬਿਨਾਂ ਪੁੱਤਰਾਂ ਦੇ, ਜੋਗੀ ਬਿਨਾਂ ਪੁੱਤਰਾਂ ਦੇ ਨੈਣੋਂ ਮੀਂਹ ਮਾਪਿਆਂ ਦੇ ਵਰ੍ਹਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ। ਪੁੱਤਰਾਂ ਬਿਨਾਂ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ। ਪੁੱਤਰਾਂ ਬਿਨ ਨਾਮ ਨਹੀਂ, ਦੌਲਤ ਬਿਨਾਂ ਕਾਜ ਨਹੀਂ ਸਰਦੇ, ਕਿਉਂਕਿ ਕੌੜ ਦੇ ਬਿਨ ਨਹੀਂ ਸਰਦੇ ਹੈ। ਸੋ ਆਓ, ਸਤਿਗੁਰ ਨੇ ਬਖਸ਼ਿਸ਼ ਰਹਿਮਤਾਂ ਕਿਰਪਾ ਕੀਤੀ ਹੈ। ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਨੂੰ ਖੁਸ਼ੀਆਂ ਦੇ ਮੌਕੇ ਬਖਸ਼ਿਸ਼ ਕੀਤੇ ਨੇ। ਬੋਲਦਿਆਂ ਹੋਇਆਂ ਬੇਅੰਤ ਗਲਤੀਆਂ ਹੋ ਜਾਂਦੀਆਂ ਨੇ, ਗਲਤੀਆਂ ਸਾਡੀ ਝੋਲੀ ਤੇ ਗੁਰੂ ਦਾ ਉਪਦੇਸ਼ ਆਪਣੀ ਗੰਢੀ ਬੰਨ੍ਹ ਕੇ ਜਾਣਾ ਜੀ। ਆਓ ਹੁਣ ਭਾਈ ਸਾਹਿਬ ਭਾਈ ਸਾਹਿਬ ਜਗਦੀਸ਼ ਸਿੰਘ ਜੀ, ਸਾਡੇ ਕਟੋਰ ਸਾਹਿਬ ਜੀ, ਬਹੁਤ ਸਾਰਾ ਮਾਣ ਉਹਨਾਂ ਵੱਲੋਂ ਵੀ ਮਿਲਿਆ ਹੈ। ਸਤਿਗੁਰ ਕਿਰਪਾ ਕਰਨ, ਚੜ੍ਹਦੀ ਕਲਾ ਦਾਤ ਬਖਸ਼ਿਸ਼ ਕਰਨ। ਅੰਤ ਵਿੱਚ ਫਤਿਹ ਪ੍ਰਵਾਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।